ਪੂਰੀਆਂ ਜ਼ੋਰਾਂ ਤੇ ਤਿਆਰੀਆਂ ਜੀ। ਪੰਜਾਬੀ 'ਚ ਕਹਿਣ ਵਾਂਗੂ ਜਿੰਨਾ ਚਿਰ ਡੋਲੀ ਮੁੜ ਕੇ ਨਹੀਂ ਆਉਂਦੀ, ਬਰਾਤ ਚੜ੍ਹ ਵੀ ਜਾਂਦੀ ਹੈ, ਫਿਰ ਵੀ ਤਿਆਰੀਆਂ ਚੱਲੀ ਜਾਂਦੀਆਂ ਹੁੰਦੀਆਂ। ਇਹ ਮੇਲੇ ਆ ਜੀ, ਜਿੰਨਾ ਚਿਰ ਮੇਲੇ ਦੀ ਸਮਾਪਤੀ ਨਹੀਂ ਹੁੰਦੀ ਓਨਾ ਚਿਰ ਕੁਝ ਨਾ ਕੁਝ ਵਿੱਚੋਂ ਨਿਕਲਦਾ ਹੀ ਤੁਰਿਆ ਹੁੰਦਾ। ਅਸਲ ਜਿਹੜੀ ਮੇਨ ਤਿਆਰੀ ਹੁੰਦੀ ਉਹ ਦਰਸ਼ਕਾਂ ਦੀ ਹੁੰਦੀ ਹੈ ਜੀ, ਕਿਉਂਕਿ ਅਸੀਂ ਜਿੱਡਾ ਮਰਜ਼ੀ ਵੱਡਾ ਇੰਤਜ਼ਾਮ ਕਰ ਲਈਏ, ਜਿੰਨਾ ਚਿਰ ਦਰਸ਼ਕ ਨਹੀਂ, ਨਾ ਕਲਾਕਾਰ ਲੱਗਣੇ ਆ ਤੇ ਨਾ ਮੇਲਾ ਸ਼ੁਰੂ ਹੋਣਾ। ਜਿਵੇਂ ਸਾਨੂੰ ਫੀਲ ਹੁੰਦਾ ਸੀ, ਅਸੀਂ ਆਪਣੇ ਬਜ਼ੁਰਗਾਂ ਦੇ ਮੋਢਿਆਂ 'ਤੇ ਚੜ੍ਹ ਕੇ ਮੇਲੇ ਦੇਖੇ ਆ। ਜਿਹੜੇ ਬੰਦਿਆਂ ਨੇ ਆਪਣੇ ਦਾਦੇ ਜਾਂ ਪਿਓ ਦੇ ਮੋਢੇ 'ਤੇ ਚੜ੍ਹ ਕੇ ਮੇਲਾ ਵੇਖਿਆ ਹੋਊ ਨਾ, ਉਹ ਜਿੰਨੀ ਮਰਜ਼ੀ ਉਮਰ ਦਾ ਜਿਹਨੂੰ ਭੁੱਲਦਾ ਨਹੀਂ।
ਕੋਈ ਇੱਕ ਛੋਟਾ ਜਿਹਾ ਪ੍ਰੋਗਰਾਮ ਵੀ ਆਪਣੇ ਘਰ 'ਚ ਹੋਵੇ ਤਾਂ ਆਪਾਂ ਨੂੰ ਉਹਦੇ ਲਈ ਭਾਅ ਦੀ ਬਣ ਜਾਂਦੀ ਵੀ ਕਦੋਂ ਤੋਂ ਅਰੇਂਜਮੈਂਟ ਕਰਨੇ ਸ਼ੁਰੂ ਹੋ ਜਾਂਦੇ ਆ। ਸੋ ਇਹ ਮੇਲਾ ਜੋ ਕਿ ਸਾਲ ਬਾਅਦ ਸਾਰੇ ਪੰਜਾਬੀਆਂ ਨੂੰ ਲਗਭਗ ਕੈਨੇਡਾ ਟੋਰਾਂਟੋ ਦੇ ਵਿੱਚ ਇਹ ਉਡੀਕ ਹੁੰਦੀ ਆ ਪੰਜਾਬ ਡੇ ਮੇਲੇ ਦੀ। ਹੋਰ ਮੇਲੇ ਦੀ ਜਿਹੜੀ ਵਿਸ਼ੇਸ਼ਤਾ ਜੀ, ਸਾਡੇ ਜਿੰਨੇ ਵੀ ਬਜ਼ੁਰਗ ਆ, ਸੋ ਤੁਰਲੇ ਵਾਲੀਆਂ ਪੱਗਾਂ ਬੰਨ੍ਹ ਕੇ, ਧੂਏ ਚਾਦਰੇ ਲਾ ਕੇ, ਕੁੜਤੇ ਪਾ ਕੇ ਤੇ ਗਲਾਂ 'ਚ ਕੈਂਠੇ ਪਾ ਕੇ, ਸੰਮਾਂ ਵਾਲੀ ਡਾਂਗ ਫੜ ਕੇ, ਸੋ ਮੇਲੇ ਦਾ ਵਿਸ਼ੇਸ਼ ਆਕਰਸ਼ਣ ਹੁੰਦਾ ਜੀ। ਟਰੱਕ ਸ਼ੋਅ ਹੁੰਦੇ ਆ, ਸੀਪ ਦੀਆਂ ਬਾਜ਼ੀਆਂ ਹੁੰਦੀਆਂ, ਕਬੂਤਰਬਾਜ਼ੀ ਹੁੰਦੀ ਆ ਤੇ ਹੋਰ ਬਹੁਤ ਸਾਰੇ ਐਕਟੀਵਿਟੀ ਹੋਰ ਵੀ ਪੰਜਾਬੀ ਸੱਭਿਆਚਾਰ ਦੀਆਂ ਤੁਹਾਨੂੰ ਵੱਖਰੀਆਂ ਵੱਖਰੀਆਂ ਵੰਨਗੀਆਂ ਵੇਖਣ ਨੂੰ ਮਿਲਣਗੀਆਂ।
ਹਾਂਜੀ, ਬਿਲਕੁਲ। ਸਾਡਾ ਜਿਹੜਾ ਪੰਜਾਬ ਡੇ ਮੇਲਾ ਆ, 13 ਸੈਪਟੈਂਬਰ ਦਿਨ ਸ਼ਨੀਵਾਰ ਨੂੰ ਵੁੱਡਬਾਈਨ ਮਾਲ ਦੀ ਪਾਰਕਿੰਗ ਦੇ ਵਿੱਚ ਹੋਣ ਜਾ ਰਿਹਾ ਹੈ ਤੇ ਇਸ ਮੇਲੇ ਦੇ ਵਿੱਚ ਜਿਹੜੀ ਸ਼ੁਰੂਆਤ ਹੈ ਉਹ ਬੱਚਿਆਂ ਦੇ ਪ੍ਰੋਗਰਾਮ ਤੋਂ ਹੋਏਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ ਔਰ ਮੇਰੇ ਨਾਲ ਬਾਈ ਜਸਵਿੰਦਰ ਖੋਸਾ। ਔਰ ਬਾਈ ਜੀ ਹੁਣੇ ਪਿਛਲੇ ਕਈ ਦਹਾਕਿਆਂ ਤੋਂ ਜਿਹੜਾ ਪੰਜਾਬ ਡੇ ਮੇਲਾ ਕਰਾ ਰਿਹਾ, ਆਉਂਦੀ 13 ਤਰੀਕ ਨੂੰ ਇਹ ਹੋਣ ਜਾ ਰਿਹਾ ਜੀ। ਸੋ ਬਾਈ ਜੀ, ਕਿਵੇਂ ਦੇਖਦੇ ਹੋ, ਕਿਵੇਂ ਤਿਆਰੀਆਂ ਚੱਲ ਰਹੀਆਂ ਜੀ? ਫੁੱਲ
ਹਾਂ, ਪਹਿਲਾਂ ਤਾਂ ਡੇਲੀ ਪੰਜਾਬੀ ਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੂਰੀਆਂ ਜ਼ੋਰਾਂ ਤੇ ਤਿਆਰੀਆਂ ਜੀ। ਪੰਜਾਬੀ 'ਚ ਕਹਿਣ ਵਾਂਗੂ ਜਿੰਨਾ ਚਿਰ ਡੋਲੀ ਮੁੜ ਕੇ ਨਹੀਂ ਆਉਂਦੀ, ਬਰਾਤ ਚੜ੍ਹ ਵੀ ਜਾਂਦੀ ਹੈ, ਫਿਰ ਵੀ ਤਿਆਰੀਆਂ ਚੱਲੀ ਜਾਂਦੀਆਂ ਹੁੰਦੀਆਂ। ਇਹ ਮੇਲੇ ਆ ਜੀ, ਜਿੰਨਾ ਚਿਰ ਮੇਲੇ ਦੀ ਸਮਾਪਤੀ ਨਹੀਂ ਹੁੰਦੀ ਓਨਾ ਚਿਰ ਕੁਝ ਨਾ ਕੁਝ ਵਿੱਚੋਂ ਨਿਕਲਦਾ ਹੀ ਤੁਰਿਆ ਹੁੰਦਾ। ਜਿਹੜੀਆਂ ਕਲਾਕਾਰਾਂ ਦੀਆਂ, ਸਟੇਜ ਦੀਆਂ, ਸਾਊਂਡ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਆ। ਬਾਕੀ ਜਿਹੜੀਆਂ ਹੋਰ ਤਿਆਰੀਆਂ ਉਹ ਫਿਰ ਦਰਸ਼ਕਾਂ ਨਾਲ ਆ ਜੀ। ਜਦੋਂ ਦਰਸ਼ਕ ਆ ਗਏ ਤੇ ਸਾਡੀਆਂ ਤਿਆਰੀਆਂ, ਅਸਲ ਜਿਹੜੀ ਮੇਨ ਤਿਆਰੀ ਹੁੰਦੀ ਉਹ ਦਰਸ਼ਕਾਂ ਦੀ ਹੁੰਦੀ ਹੈ ਜੀ, ਕਿਉਂਕਿ ਅਸੀਂ ਜਿੱਡਾ ਮਰਜ਼ੀ ਵੱਡਾ ਇੰਤਜ਼ਾਮ ਕਰ ਲਈਏ, ਜਿੰਨਾ ਚਿਰ ਦਰਸ਼ਕ ਨਹੀਂ, ਨਾ ਕਲਾਕਾਰ ਲੱਗਣੇ ਆ ਤੇ ਨਾ ਮੇਲਾ ਸ਼ੁਰੂ ਹੋਣਾ। ਸਭ ਤੋਂ ਜਿਹੜੀ ਵੱਡੀ ਤਿਆਰੀ ਹੁੰਦੀ ਉਹ ਦਰਸ਼ਕਾਂ ਨਾਲ ਹੁੰਦੀ। ਜਦੋਂ ਦਰਸ਼ਕ,
ਤੋਂ ਕਰਾ ਰਹੇ ਹੋ, ਅੱਕਦੇ ਨਹੀਂ? ਕਹਿੰਦੇ ਹੁੰਦੇ ਆ ਵੀ ਬੰਦਾ ਕਹਿੰਦਾ ਨਾ ਅੱਕ ਵੀ ਛੱਡ ਯਾਰ ਕੀ, ਕਿਉਂਕਿ ਦੇਖੋ ਵੈਸੇ ਤਾਂ ਚਲੋ ਇਹ ਪਰਮਾਤਮਾ ਕੰਨੀਓ ਹੀ ਦੇਣ ਹੁੰਦੀ ਹੈ, ਜਿਵੇਂ ਆਪਾਂ ਲੰਗਰ ਵੀ ਲਾਉਂਦੇ ਹਾਂ ਹਰ ਵੀਕਐਂਡ 'ਤੇ ਔਰ ਕਿੰਨੇ ਸਾਲਾਂ ਤੋਂ ਆਪਾਂ ਲਾ ਰਹੇ ਹਾਂ, ਉਹ ਵੀ ਦਸਵੰਧ ਆਪਾਂ ਲੋਕ ਕਹਿੰਦੇ ਜੀ ਦਸਵੰਧ ਕੱਢੋ, ਪਰ ਕਈ ਵਾਰੀ ਦਿਖਾਉਣ ਤੋਂ ਬਗੈਰ ਕਹਿੰਦੇ ਉਹਦਾ ਕੰਮ ਨਹੀਂ ਚੱਲਦਾ। ਪਹਿਲਾਂ ਵੀ ਉਹੀ ਗੱਲਾਂ ਕਰਕੇ ਹਟੇ ਹਾਂ, ਪਰ ਕਿੰਨਾ ਕੁ ਮੁਸ਼ਕਲ ਲੱਗਦਾ ਜੀ ਜਦੋਂ ਤਾਮਝਾਮ ਇਕੱਠਾ ਕਰਨਾ, ਜਿਹੜਾ ਟੀਮ ਵਰਕ ਆ, ਕਿਵੇਂ ਦੇਖਦੇ ਹੋ?
ਮੈਨੂੰ ਨਹੀਂ ਅਜੇ ਤੱਕ ਕੋਈ ਔਖਾ। ਬਹੁਤ ਲੋਕ ਮੈਨੂੰ ਇਹ ਕੁਐਸਚਨ ਪੁੱਛਦੇ ਹੁੰਦੇ ਜੀ। ਅਸੀਂ ਤਕਰੀਬਨ ਹਰੇਕ ਟਿਊਜ਼ਡੇ ਡਿਕਸੀ ਗੁਰਦੁਆਰਾ ਸਾਹਿਬ ਜਾਂਦੇ, ਕਲੀਨ ਅਪ ਕਰਦੇ। ਕਿਸੇ ਨਾ ਥੋੜ੍ਹੇ ਜਿਹੇ ਦਿਨ ਹੋ ਗਏ ਵਿਆਹ 'ਤੇ ਗਿਆ ਤੇ ਉਹ ਜਿਹਦੇ ਮੁੰਡੇ ਦਾ ਵਿਆਹ ਸੀ ਮੈਨੂੰ ਕਹਿੰਦਾ, ਅੰਕਲ ਮੈਂ ਦੇਖ ਲਓ ਵੀ ਇੱਕ ਦਿਨ ਤੁਹਾਡੇ ਮੇਲੇ 'ਤੇ ਆਇਆ ਸੀ, ਛੋਟਾ ਜਿਹਾ ਹੁੰਦਾ ਸੀ, ਅਤੇ ਸਾਡਾ ਨਾ ਇੱਕ ਬਹੁਤ ਮੇਰੇ ਖਿਆਲ 25-30 ਸਾਲ ਤੋਂ ਉਹੀ ਟੋਆਏ ਲੈ ਕੇ ਆਉਂਦੇ ਬਜ਼ੁਰਗ ਅਤੇ ਮਾਤਾ। ਕਹਿੰਦਾ ਤੁਸੀਂ ਮੈਨੂੰ ਉਸ ਅੰਕਲ ਤੋਂ ਫਰੀ ਟੋਆਏ ਲੈ ਕੇ ਦਿੱਤਾ ਸੀ।
ਕਹਿੰਦਾ ਮੈਂ 4-5 ਸਾਲ ਦਾ ਸੀ, ਕਹਿੰਦਾ ਵੀ ਅੱਜ ਮੇਰਾ ਵਿਆਹ ਵੀ ਹੋ ਗਿਆ, ਪਰ ਅੱਜ ਦੇ ਦਿਨ ਤੱਕ ਮੈਨੂੰ ਉਹ ਗੱਲ ਚੇਤੇ ਆ। ਇਸ ਕਰਕੇ ਜਿਹੜੇ ਹੁਣ 35 ਸਾਲਾਂ 'ਚ ਜਿਹੜੇ ਮਤਲਬ ਕਿ ਉਦੋਂ ਜਵਾਕ ਕੋਈ 5 ਸਾਲ ਦਾ ਸੀ, 7 ਸਾਲ ਦਾ ਸੀ, ਉਹਨਾਂ ਦੇ ਹੁਣ ਵਿਆਹ ਹੋਈ ਜਾਂਦੇ ਆ ਜਾਂ ਉਹਨਾਂ ਦੇ ਗਾਂਹ ਬੱਚੇ ਹੋ ਗਏ, ਉਹ ਦੱਸਦੇ ਯਾਰ ਅਸੀਂ ਆਹ ਮੇਲੇ 'ਤੇ ਜਾ ਜਾ ਵੱਡੇ ਹੋਏ ਆ। ਇਹ ਸਾਡੇ ਵਾਸਤੇ ਬੜੇ ਮਾਣ ਵਾਲੀ ਗੱਲ ਆ। ਜਿਵੇਂ ਸਾਨੂੰ ਫੀਲ ਹੁੰਦਾ ਸੀ ਅਸੀਂ ਆਪਣੇ ਬਜ਼ੁਰਗਾਂ ਦੇ ਮੋਢਿਆਂ 'ਤੇ ਚੜ੍ਹ ਕੇ ਮੇਲੇ ਦੇਖੇ ਆ। ਜਿਹੜੇ ਬੰਦਿਆਂ ਨੇ ਆਪਣੇ ਦਾਦੇ ਜਾਂ ਪਿਓ ਦੇ ਮੋਢੇ 'ਤੇ ਚੜ੍ਹ ਕੇ ਮੇਲਾ ਵੇਖਿਆ ਉਹ ਨਾ, ਉਹ ਜਿੰਨੀ ਮਰਜ਼ੀ ਉਮਰ ਦਾ ਜਿਹਨੂੰ ਭੁੱਲਦਾ ਨਹੀਂ। ਇਸੇ ਤਰ੍ਹਾਂ ਹੀ ਸਾਡਾ ਪੰਜਾਬ ਡੇ ਆ ਜੀ। ਜਦੋਂ ਫਿਰ ਤੁਸੀਂ ਪਰਿਵਾਰ ਨਾਲ, ਨਾਨੇ ਨਾਨੀ, ਦਾਦੇ ਦਾਦੀ ਨਾਲ, ਪੂਰੇ ਪਰਿਵਾਰ ਨੇ ਆਉਣਾ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਪਰਿਵਾਰ ਇਸ ਕਰਕੇ ਆ ਜਾਂਦੇ ਸਾਡੀ ਟਿਕਟ ਕੋਈ ਨਹੀਂ। ਨਹੀਂ ਤਾਂ ਇਹ ਹੁੰਦਾ ਯਾਰ ਪਰਿਵਾਰ ਦੇ ਦੋ ਜੀ ਜਾ ਵੜੋ, ਟਿਕਟ ਮਹਿੰਗੀ ਆ, ਕਾਹਨੂੰ ਬਜਟ ਤੰਗ ਕਰਨਾ, ਦੋ ਆਹ ਸ਼ੋਅ ਵੇਖ ਲਓ, ਦੋ ਅਗਲਾ ਸ਼ੋਅ ਵੇਖ ਲਓ।
ਹਾਂ, ਔਖਾ ਜੀ ਬਿਲਕੁਲ। ਹੂੰ
ਇਹਦੇ ਵਿੱਚ ਇਸ ਕਰਕੇ ਕੋਈ ਟਿਕਟ ਨਹੀਂ ਹੁੰਦੀ।
ਹੂੰ।
ਤਾਂ ਹੀ ਸਾਡਾ ਇਹ ਹੁੰਦਾ ਕਿ ਪੂਰਾ ਪਰਿਵਾਰ ਰਲ ਮਿਲ ਕੇ ਇਸ ਪੰਜਾਬ ਡੇ ਦਾ ਆਨੰਦ ਮਾਣੇ ਜੀ। ਪਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੰਜਾਬੀ ਨਾਲ, ਆਪਣੀ ਮਾਂ ਬੋਲੀ ਨਾਲ ਜੁੜੀਏ ਜੀ। ਜਿੰਨਾ ਕੁ ਜੇ ਅਸੀਂ ਜੁੜਾਂਗੇ, ਸਾਡੀ ਜਨਰੇਸ਼ਨ ਜੁੜਦੀ ਰਹੂਗੀ, ਕਿਉਂਕਿ ਜੇ ਅਸੀਂ ਜੜ੍ਹਾਂ ਦੀ ਦੇਖ ਰੇਖ ਨਹੀਂ ਨਾ ਕੀਤੀ ਤੇ ਪੱਤਿਆਂ 'ਤੇ ਜਿੰਨਾ ਮਰਜ਼ੀ ਪਾਣੀ ਛਿੜਕੀ ਜਾਈਏ, ਦਰਖਤ ਸੁੱਕ ਜਾਣਾ। ਇਸ ਕਰਕੇ ਜਿਹੜੀਆਂ ਸਾਡੀਆਂ ਰੂਟਸ ਆ, ਸਾਨੂੰ ਉਹਨਾਂ ਨੂੰ ਜੋੜਨਾ ਜ਼ਰੂਰੀ ਆ ਨਾਲ। ਪੰਜਾਬ ਡੇ ਕਹਿ ਲਓ, ਪੰਜਾਬੀਅਤ ਕਹਿ ਲਓ, ਸਾਡੀ ਜਿਹੜੀ ਮਾਂ ਬੋਲੀ ਆ, ਜਾਂ ਫਿਰ ਜਦੋਂ ਇਸ ਤਰ੍ਹਾਂ ਦੇ ਮੇਲੇ ਹੁੰਦੇ ਆ, ਫਿਰ ਉਹਦੇ ਵਿੱਚ ਉਹਨਾਂ ਨੂੰ ਵੀ ਕੁਝ ਨਾ ਕੁਝ ਲੱਗਦਾ ਯਾਰ ਸਾਡੀ ਵੀ ਇੱਕ ਦਿਨ ਆਊਟਿੰਗ ਆ, ਸਾਨੂੰ ਵੀ ਫੀਲ ਲੱਗਦਾ ਕਿ ਭਾਈ ਅਸੀਂ ਆਏ ਆ। ਕਿਉਂਕਿ ਉੱਥੇ ਜੇ ਮੋਸਟਲੀ ਹੁਣ ਤਾਂ ਇਹ ਹੋ ਗਿਆ ਜੀ, ਜਵਾਕ ਵੀ ਇੱਕ ਦੂਜੇ ਨੂੰ ਉਹਦੇ ਕਹਿਣ ਨੂੰ WhatsApp ਕਰਦੇ, ਤੂੰ ਜਾਣਾ ਪੰਜਾਬ ਡੇ 'ਤੇ, ਤੂੰ ਜਾਣਾ। ਮੈਂ ਇੱਕ ਦੋ ਵਿਆਹਾਂ 'ਤੇ ਗਿਆ, ਅੰਕਲ ਵੀ ਕਮਿੰਗ। ਮੈਂ ਕਿਹਾ ਕਿੱਦਾਂ? ਕਹਿੰਦਾ ਮੈਂ ਤੂੰ ਇਕੱਲਾ ਰਿਹਾ? ਕਹਿੰਦਾ ਨਹੀਂ, ਮੇਰੇ ਫਰੈਂਡਾਂ ਨਾਲ ਗੱਲ ਹੁੰਦੀ ਰਹਿੰਦੀ, ਕਿਉਂਕਿ ਸਕੂਲਾਂ 'ਚ ਤਾਂ ਛੁੱਟੀਆਂ ਨੇ। ਕਹਿੰਦਾ ਅਸੀਂ WhatsApp 'ਤੇ ਇੱਕ ਦੂਜੇ ਨਾਲ ਚੈਟ ਕਰਦੇ ਰਹਿੰਦੇ ਹਾਂ ਵੀ ਆਪਾਂ ਪੰਜਾਬ ਡੇ 'ਤੇ ਜਾਣਾ।
ਕਿਉਂਕਿ ਨਾਰਮਲੀ ਜਦੋਂ ਆਪਾਂ ਵੀਕਐਂਡ ਤੇ ਕਰਦੇ ਹਾਂ, ਐਕਚੁਅਲ ਆਪਾਂ ਅਗਸਤ ਦੇ ਐਂਡ ਜੇ 'ਚ ਕਰਦੇ ਹੁੰਦੇ ਆ, ਇਸ ਵਾਰ ਆ ਤਰੀਕ ਅੱਗੇ ਕਰ ਲਈ ਆ ਔਰ ਸਾਰਿਆਂ ਦੇ ਮਨਾਂ 'ਚ ਇਹੀ ਸੀ ਵੀ ਸ਼ਾਇਦ ਵੀ ਪਤਾ ਨਹੀਂ ਯਾਰ ਪੋਸਟਪੋਨ ਹੋ ਗਿਆ ਹਨਾ, ਪਰ ਜਦੋਂ ਦੁਬਾਰਾ ਤਰੀਕ ਦੱਸੀ ਲੋਕਾਂ ਨੂੰ, ਫਿਰ ਲੋਕਾਂ ਵੀ ਨਹੀਂ ਯਾਰ ਨਹੀਂ ਵਾਕਈ ਆ, ਕਿਉਂਕਿ ਇਸ ਵਾਰ ਤੁਹਾਨੂੰ ਪਤਾ ਮੇਲੇ ਘੱਟ ਹੋ ਰਹੇ ਨੇ,
ਘੱਟ ਨਹੀਂ ਹੋ ਰਹੇ, ਕੈਂਸਲ ਹੀ ਹੋ ਰਹੇ ਜੀ।
ਕੈਂਸਲ ਹੀ ਹੋ ਰਹੇ ਨੇ।
ਹਾਂ, ਅਸੀਂ ਜਦੋਂ ਤਰੀਕ ਗਾਂਹ ਕੀਤੀ, ਮੈਨੂੰ ਕਹਿੰਦਾ ਤੁਸੀਂ ਬਲੀਵ ਕਰੋ, ਮੈਂ ਨਾ ਕਿਸਮਤ ਵਾਲਾ, ਮੈਂ ਹੀ ਕਦੇ ਇਹ ਨਹੀਂ ਵੇਖਿਆ ਵੀ ਕਿਹਦਾ ਲੋਗੋ ਲੱਗਾ ਕਿਹਦਾ ਨਹੀਂ ਲੱਗਾ। ਜਿੰਨੇ ਕੁ ਪੋਸਟਰ 'ਤੇ ਲੱਗੇ ਲਾ ਦਈਦੇ, ਜਾਂ ਕਿਸੇ ਦਾ ਫੋਨ ਆਇਆ ਮੇਰਾ ਨਹੀਂ ਲੱਗਾ ਲਾ ਦੇ। ਰੱਬ ਤੋਂ ਇੰਨੀ ਕੁ ਮਿਹਰ ਆ, ਕਾਲ ਨਹੀਂ ਕਰਨੀ ਪਈ ਕਿਸੇ ਨੂੰ ਭਾਈ ਸਪਾਂਸਰਸ਼ਿਪ ਚਾਹੀਦੀ ਆ। ਮਤਲਬ ਕਿ ਆਪ ਅਗਲੇ ਕਹਿੰਦੇ ਦੱਸ ਯਾਰ ਕੀ ਕਰਨਾ। ਹੁਣ ਕਈ ਪਿਛਲੀ ਵਾਰੀ ਬੰਦਾ, ਮੈਂ ਕਿਹਾ ਯਾਰ ਮਤਲਬ ਕਿ ਚੈੱਕ ਦਿੱਤਾ ਤੇ ਮੈਂ ਜਦੋਂ ਵੇਖਿਆ, ਮੈਂ ਕਿਹਾ ਯਾਰ ਤੇਰਾ ਨਾਂ ਹੈ ਨਹੀਂ ਲਿਸਟ 'ਚ। ਕਹਿੰਦਾ ਤੇਰੇ ਦਿਲ 'ਤੇ ਹੈਗਾ ਨਾ, ਸਪਾਂਸਰ ਲਿਸਟ ਤੋਂ ਨਹੀਂ ਚਾਹੀਦਾ ਮੈਨੂੰ, ਦਿਲ ਤੋਂ ਚਾਹੀਦਾ। ਮੈਂ ਉਹ ਗੱਲ ਕਰਦਾ ਆਟੋ ਵਾਲੇ ਸੁੱਖਾ ਬ੍ਰਦਰ ਬਾਸੀ ਬ੍ਰਦਰ ਹਰਿੰਦਰ ਦੀ, ਮੈਨੂੰ ਕਹਿੰਦਾ ਯਾਰ ਤੂੰ 2 ਸਾਲ ਹੋ ਗਏ ਚੈੱਕ ਨਹੀਂ ਲੈਣ ਆਇਆ। ਮੈਂ ਕਿਹਾ ਯਾਰ ਥੋੜ੍ਹੇ ਜਿਹੇ ਰੁਝੇਵੇਂ ਬਿਜ਼ੀ ਸੀ। ਕਹਿੰਦਾ ਫਿਰ ਇਕੱਠਾ ਭਾਰਾ ਹੋ ਜਾਊਗਾ।
ਮਤਲਬ ਕਿ ਬੰਦਾ ਸਪੈਸ਼ਲ ਮੇਲੇ ਦੇ ਉੱਤੇ ਉਹਦੇ ਭੁੱਲ ਗਿਆ, ਅਗਲੇ ਦਿਨ ਦਫ਼ਤਰ 'ਚ ਚੈੱਕ ਡਿਲੀਵਰ ਕਰਨ ਆਇਆ।
ਆ ਵੀ ਚਲੋ
ਮਤਲਬ ਕਿ ਇਹੋ ਜਿਹਾ ਪਿਆਰ, ਇਸ ਕਰਕੇ ਸਾਨੂੰ ਇਹ ਨਹੀਂ ਲੱਗਦਾ 35 ਸਾਲ ਹੋ ਗਏ। ਜਿਵੇਂ ਤੁਸੀਂ ਕਿਹਾ ਵੀ ਐਤਕੀ ਜਦੋਂ ਡੇਟ ਗਾਂਹ ਕੀਤੀ, ਬੜੇ ਬੰਦਿਆਂ ਦੇ ਫੋਨ ਆਏ, ਦੱਸ ਕਿੰਨਾ ਕੁ ਬੋਝ ਪਾਉਣਾ, ਮੇਲਾ ਨਹੀਂ ਕੈਂਸਲ ਕਰਨਾ। ਮੈਂ ਕਹਿੰਦਾ ਕੈਂਸਲ ਨਹੀਂ, ਕੋਈ ਰੁਝੇਵੇਂ ਆ ਗਏ। ਉੱਥੇ ਇੱਕ ਵੁੱਡਬਾਈਨ ਦੀ ਜਿਹੜੀ ਪਾਰਕਿੰਗ, ਉਹ 'ਚ ਟ੍ਰੇਲਰ ਬਾਹਲੇ ਸੀ ਅਤੇ ਉਹਨਾਂ ਨੇ ਕੀ ਆ, 30 ਤਰੀਕ ਦੇ ਐਂਡ 'ਤੇ ਉਹਨਾਂ ਨੂੰ ਮੂਵ ਕਰਨ ਨੂੰ ਕਿਹਾ ਸੀ।
ਟ੍ਰੇਲਰ ਵਾਲੇ ਹੁੰਦੇ ਹਨ।
ਉਹ ਲੌਂਗ ਵੀਕਐਂਡ ਸੀ, ਉਹਨਾਂ ਨੇ ਮੂਵ ਨਹੀਂ ਕਰਨੇ ਸੀ ਜਿਹੜੀਆਂ ਕੰਪਨੀਆਂ ਦੇ ਸੀ। ਉਹ ਕਹਿੰਦੇ 7 ਤਰੀਕ ਤੋਂ ਪਹਿਲਾਂ ਮੂਵ ਨਹੀਂ ਹੋਣੇ।
ਮੈਂ ਸਮਝ ਗਿਆ।
ਫਿਰ ਸਾਨੂੰ ਉਹਦੇ ਕਰਕੇ 2 ਵੀਕ ਪੋਸਟਪੋਨ ਕਰਨਾ ਪੈ ਗਿਆ।
ਧੰਨਵਾਦ ਬਾਈ ਜੀ, ਡੇਲੀ ਪੋਸਟ ਨਾਲ ਗੱਲਬਾਤ ਕਰਨ ਲਈ।
Thank you Grewal ਸਾਹਿਬ, ਬੜਾ ਵਧੀਆ ਲੱਗਦਾ ਤੁਸੀਂ ਗਾਹੇ ਬਗਾਹੇ ਸਾਡੀ ਸਪੋਰਟ ਕਰਦੇ ਰਹਿੰਦੇ ਹੋ, ਸਾਡੇ ਨਾਲ ਜੁੜੇ ਹੋ, ਛੋਟੇ ਵੀਰ ਹੋ ਸਾਡੇ। ਮੈਂ ਹੀ ਤਾਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਚੜ੍ਹਦੀਆਂ ਕਲਾ 'ਚ ਰਹੋ। ਇਹੀ ਸਾਡੀਆਂ ਦੁਆਵਾਂ ਜੀ ਸਾਰਿਆਂ ਵਾਸਤੇ।
ਵੱਡੇ ਭਰਾ ਬਾਈ ਜੀ, ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲੱਗਣਾ, ਤੁਸੀਂ ਹੋ ਤਾਂ ਅਸੀਂ ਆ।
Thank you.
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਮੇਰੇ ਨਾਲ ਬਾਈ ਲਖਵਿੰਦਰ ਸੰਧੂ ਨੇ, ਆਉਂਦੀ 13 ਤਰੀਕ ਨੂੰ ਇਹ ਵੀ ਰੌਣਕਾਂ ਲਾਉਣਗੇ। ਸੋ ਬਾਈ ਜੀ, ਕੀ ਕਹੋਗੇ ਤੇ ਕਿਵੇਂ ਹੋ? ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ। ਡੇਲੀ ਪੋਸਟ ਪੰਜਾਬੀ ਦੇ ਪੂਰੇ ਪਰਿਵਾਰ ਦਾ ਮੈਂ ਤਹਿ ਦਿਲ ਤੋਂ thanks ਕਰਦਾ। ਸੋ ਗੱਲ ਮੇਲੇ ਦੀ ਚੱਲੀ ਆ ਜੀ, ਤੁਸੀਂ ਮੇਲੇ ਬਾਰੇ ਸਵਾਲ ਕੀਤਾ। ਸੋ ਸਰਦਾਰ ਜਸਵਿੰਦਰ ਸਿੰਘ ਜੀ ਖੋਸਾ, RK entertainment ਤੇ ਮਹਿਫਲ ਮੀਡੀਆ ਗਰੁੱਪ ਵੱਲੋਂ, ਜੋ ਕਿ ਲਗਭਗ ਬਾਈ ਜੀ 30-35 ਸਾਲ ਤੋਂ ਇਹ ਮੇਲਾ ਲਗਾਤਾਰ ਕਰਾਇਆ ਜਾ ਰਿਹਾ। ਸੋ ਖੋਸਾ ਸਾਹਿਬ ਦੇ ਅਸੀਂ ਇਸ ਉੱਦਮ ਲਈ ਬਹੁਤ thanks ਕਰਦੇ ਹਾਂ ਕਿ ਕੋਈ ਇੱਕ ਛੋਟਾ ਜਿਹਾ ਪ੍ਰੋਗਰਾਮ ਵੀ ਆਪਣੇ ਘਰ 'ਚ ਹੋਵੇ ਤਾਂ ਆਪਾਂ ਨੂੰ ਉਹਦੇ ਲਈ ਭਾਅ ਦੀ ਬਣ ਜਾਂਦੀ ਵੀ ਕਦੋਂ ਤੋਂ ਅਰੇਂਜਮੈਂਟ ਕਰਨੇ ਸ਼ੁਰੂ ਹੋ ਜਾਂਦੇ ਆ। ਸੋ ਇਹ ਮੇਲਾ ਜੋ ਕਿ ਸਾਲ ਬਾਅਦ ਸਾਰੇ ਪੰਜਾਬੀਆਂ ਨੂੰ ਲਗਭਗ ਕੈਨੇਡਾ ਟੋਰਾਂਟੋ ਦੇ ਵਿੱਚ ਇਹ ਉਡੀਕ ਹੁੰਦੀ ਆ ਪੰਜਾਬ ਡੇ ਮੇਲੇ ਦੀ। ਤੇ ਸੋ ਪੰਜਾਬ ਡੇ ਮੇਲੇ ਤੇ ਜੀ ਬਹੁਤ ਸਾਰੇ ਸਿੰਗਰ ਰੌਣਕਾਂ ਲਾ ਰਹੇ ਆ। ਸੋ ਇਸ ਮੇਲੇ ਦੀ ਇੱਕ ਇਹ ਵਿਸ਼ੇਸ਼ਤਾ ਜੀ, ਇਹ ਖੋਸਾ ਸਾਹਿਬ ਦਾ ਹਮੇਸ਼ਾ ਹੀ ਉਪਰਾਲਾ ਹੁੰਦਾ ਕਿ ਅਸੀਂ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਆਪਣੀ ਮਾਂ ਬੋਲੀ ਦੇ ਨਾਲ ਜੋੜ ਕੇ ਰੱਖੀਏ। ਤੇ ਜਿਵੇਂ ਬੱਚਿਆਂ ਦਾ ਕੰਪੀਟੀਸ਼ਨ ਹੈ ਤੁਸੀਂ ਦੱਸਿਆ ਜੀ, ਇਹ ਵੀ ਇਸ ਕਰਕੇ ਕਰਵਾਉਂਦੇ ਆ ਕਿ ਛੋਟੇ ਬੱਚਿਆਂ ਨੂੰ ਅਸੀਂ ਸਟੇਜ ਤੇ ਲੈ ਕੇ ਆਵਾਂਗੇ ਤੇ ਵੱਡਿਆਂ ਦਾ ਇਹ ਹੌਸਲਾ ਵਧੂਗਾ ਜੀ। ਸੋ ਹੋਰ ਮੇਲੇ ਦੀ ਜਿਹੜੀ ਵਿਸ਼ੇਸ਼ਤਾ ਜੀ, ਸਾਡੇ ਜਿੰਨੇ ਵੀ ਬਜ਼ੁਰਗ ਆ, ਸੋ ਤੁਰਲੇ ਵਾਲੀਆਂ ਪੱਗਾਂ ਬੰਨ੍ਹ ਕੇ, ਧੂਏ ਚਾਦਰੇ ਲਾ ਕੇ, ਕੁੜਤੇ ਪਾ ਕੇ ਤੇ ਗਲਾਂ 'ਚ ਕੈਂਠੇ ਪਾ ਕੇ, ਸੰਮਾਂ ਵਾਲੀ ਡਾਂਗ ਫੜ ਕੇ, ਸੋ ਮੇਲੇ ਦਾ ਵਿਸ਼ੇਸ਼ ਆਕਰਸ਼ਣ ਹੁੰਦਾ ਜੀ। ਟਰੱਕ ਸ਼ੋਅ ਹੁੰਦੇ ਆ, ਸੀਪ ਦੀਆਂ ਬਾਜ਼ੀਆਂ ਹੁੰਦੀਆਂ, ਕਬੂਤਰਬਾਜ਼ੀ ਹੁੰਦੀ ਆ ਤੇ ਹੋਰ ਬਹੁਤ ਸਾਰੇ ਐਕਟੀਵਿਟੀ ਹੋਰ ਵੀ ਪੰਜਾਬੀ ਸੱਭਿਆਚਾਰਕ ਦੀਆਂ ਤੁਹਾਨੂੰ ਵੱਖਰੀਆਂ ਵੱਖਰੀਆਂ ਵੰਨਗੀਆਂ ਵੇਖਣ ਨੂੰ ਮਿਲਣਗੀਆਂ ਜੀ।
ਸੋ ਲਖਵਿੰਦਰ ਭਾਈ, ਜਿਵੇਂ ਆਪਾਂ ਗੱਲ ਤੁਸੀਂ ਕੀਤੀ ਆ ਵੀ ਇੱਕ ਵਿਲੱਖਣ ਮੇਲਾ ਹੁੰਦਾ ਔਰ ਕਈ 30-32 ਸਾਲਾਂ ਤੋਂ, ਤਿੰਨ ਚਾਰ ਦਹਾਕਿਆਂ ਤੋਂ ਇਹ ਮੇਲਾ ਹੋ ਰਿਹਾ।
ਬਿਲਕੁਲ ਜੀ।
ਸੋ ਮੇਲੇ ਬੜੇ ਹੁੰਦੇ ਆ, ਪਰ ਗੱਲ ਇਹ ਹੈ ਵੀ ਜਦੋਂ ਰੌਣਕਾਂ ਲਾਉਣ ਦਾ ਟਾਈਮ ਹੁੰਦਾ, ਸਿੰਗਰਾਂ ਨੂੰ ਇਹ ਹੁੰਦਾ ਕਿਉਂਕਿ ਜਦੋਂ ਪਹਿਲਾ ਜਿਹੜਾ ਟਾਈਮ ਹੁੰਦਾ ਨਾ 12-1 ਵਜੇ ਦਾ, ਉਦੋਂ ਆਪਾਂ ਜਿਹੜੀਆਂ ਛੋਟੀਆਂ ਮੋਟੀਆਂ ਖੇਡਾਂ ਕਰਾਉਂਦੇ ਰਹਿ ਜਾਂਦੇ ਹਾਂ ਤੇ ਮੁੜ ਕੇ ਆ ਜਾਂਦੀ ਆ ਵਾਰੀ ਸਿੰਗਰਾਂ ਦੀ, ਤੇ ਸਾਰਿਆਂ 'ਚ ਇਹੀ ਖਿੱਚੋਤਾਣ ਲੱਗੀ ਰਹਿੰਦੀ ਆ, ਮੇਰਾ ਟਾਈਮ ਘੱਟ ਕਿਉਂ, ਮੇਰਾ ਟਾਈਮ ਘੱਟ ਕਿਉਂ।
ਜੀ ਕਰਵਾਉਂਦੇ ਆ ਜੀ, ਬਿਲਕੁਲ ਜੀ, ਬਿਲਕੁਲ ਜੀ।
ਇਹਦੇ ਲਈ ਲੋਕਾਂ ਨੂੰ ਕੁਝ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਲੋਕ ਕਈ ਵਾਰੀ ਟਾਈਮ ਟੂ ਟਾਈਮ ਨਹੀਂ ਆਉਂਦੇ।
ਹਾਂ ਬਿਲਕੁਲ ਬਾਈ, ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਸੋ ਮੈਂ ਤੁਹਾਨੂੰ ਇਸ ਮੇਲੇ ਦੀ ਇੱਕ ਹੋਰ ਵਿਸ਼ੇਸ਼ਤਾ ਦੱਸਦਾ ਜੀ। ਜਿੰਨੇ ਵੀ ਕਲਾਕਾਰ ਇਸ ਮੇਲੇ ਦੇ ਵਿੱਚ ਪਾਰਟੀਸਪੇਟ ਕਰਦੇ ਆ, ਤਾਂ ਹਮੇਸ਼ਾ ਮੈਨੂੰ ਲੱਗਦਾ ਵੀ ਲਗਭਗ ਹਰੇਕ ਕਲਾਕਾਰ ਦੀ ਇਹ ਖੁਆਇਸ਼ ਹੁੰਦੀ ਵੀ ਸਾਨੂੰ ਇਸ ਮੇਲੇ ਦੇ ਵਿੱਚ ਟਾਈਮ ਹੀ ਮਿਲ ਜਾਵੇ, ਤਾਂ ਇਸ ਮੇਲੇ ਦੇ ਵਿੱਚ ਬਹੁਤ ਵੱਡੀ ਗੱਲ ਆ। ਤਾਂ ਇਸ ਮੇਲੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਸਿੰਗਰ ਖਿੱਚੋਤਾਣ ਕਰਦਾ ਹੋਊਗਾ ਟਾਈਮ ਦੀ, ਕਿਉਂਕਿ ਇਸ ਮੇਲੇ ਦੇ ਵਿੱਚ ਹਾਜ਼ਰੀ ਲਵਾਉਣਾ ਹੀ ਇੱਕ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਜੀ।
ਧੰਨਵਾਦ ਬਾਈ ਜੀ।
ਹਾਂ, ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਵੁੱਡਬਾਈਨ ਦੀਆਂ ਗਰਾਊਂਡਾਂ 'ਚ ਹਰ ਸਾਲ ਦੀ ਤਰ੍ਹਾਂ 13 ਤਰੀਕ ਨੂੰ ਆਉਂਦੀ ਨੂੰ ਪੰਜਾਬ ਡੇ ਮੇਲਾ ਹੋਣ ਜਾ ਰਿਹਾ ਔਰ ਪੰਜਾਬ ਡੇ ਮੇਲੇ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਵੱਖ-ਵੱਖ ਜਿਹੜੇ ਕਹਿੰਦੇ ਸਿੰਗਰ ਲੱਗਦੇ ਨੇ, ਖੇਡਾਂ ਹੁੰਦੀਆਂ ਨੇ ਔਰ ਜਿਹੜੇ ਆਪਣੇ ਬੈਕ ਹੋਮ ਆਪਾਂ ਜਿਹੋ ਜਿਹੀਆਂ ਬਾਜੀਆਂ ਕਬੂਤਰਾਂ ਦੀਆਂ ਲਾਉਂਦੇ ਸੀ, ਚਾਹੇ ਪੱਤਿਆਂ ਨੂੰ ਬਜ਼ੁਰਗਾਂ ਦੇ ਕਹਿੰਦੇ ਸੀਪ ਲਾਉਂਦੇ ਸੀ, ਉਸ ਤਰ੍ਹਾਂ ਦੀਆਂ ਵੱਖ-ਵੱਖ ਜਿਹੜੇ ਪ੍ਰੋਗਰਾਮ ਹੋਣਗੇ। ਔਰ ਮੇਰੇ ਨਾਲ ਅਮਨ ਪੰਨੂ ਨੇ, ਉਹਨਾਂ ਤੋਂ ਪੁੱਛਦੇ ਹਾਂ। ਸੋ ਅਮਨ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭੁਪਿੰਦਰ ਜੀ, ਤੁਹਾਡਾ ਵੀ ਬਹੁਤ-ਬਹੁਤ ਵਾਰਮ welcome ਮਹਿਫਿਲ ਮੀਡੀਆ ਦੇ ਸਟੂਡੀਓ ਦੇ ਵਿੱਚ। ਤੇ ਹਾਂਜੀ ਬਿਲਕੁਲ, ਸਾਡਾ ਜਿਹੜਾ ਪੰਜਾਬ ਡੇ ਮੇਲਾ ਆ 13 ਸੈਪਟੈਂਬਰ ਦਿਨ ਸ਼ਨੀਵਾਰ ਨੂੰ ਵੁੱਡਬਾਈਨ ਮਾਲ ਦੀ ਪਾਰਕਿੰਗ ਦੇ ਵਿੱਚ ਹੋਣ ਜਾ ਰਿਹਾ ਹੈ। ਤੇ ਇਸ ਮੇਲੇ ਦੇ ਵਿੱਚ ਜਿਹੜੀ ਸ਼ੁਰੂਆਤ ਹੈ ਉਹ ਬੱਚਿਆਂ ਦੇ ਪ੍ਰੋਗਰਾਮ ਤੋਂ ਹੋਏਗੀ। ਸਭ ਤੋਂ ਪਹਿਲਾਂ ਬੱਚਿਆਂ ਦੇ ਪ੍ਰੋਗਰਾਮ ਦੇ ਵਿੱਚ ਜਿਵੇਂ ਬਹੁਤ ਹੀ ਡਿਫਰੈਂਟ ਜਿਹਾ ਮਾਹੌਲ ਹੁੰਦਾ ਜਦੋਂ ਇੱਥੋਂ ਦੇ ਬੋਰਨ ਬ੍ਰੌਟ ਅਪ ਬੱਚੇ ਠੇਠ ਪੰਜਾਬੀ, ਜਿਵੇਂ ਕਹਿੰਦੇ ਸ਼ੁੱਧ ਪੰਜਾਬੀ ਦੇ ਵਿੱਚ ਗੀਤ ਸੰਗੀਤ ਨਾਲ ਜਿਹੜੇ ਰਿਲੀਜੀਅਸ, ਜਿਹੜੇ ਧਾਰਮਿਕ ਸ਼ਬਦ ਜਿਹੜੇ ਨੇ ਉਹ ਗਾਉਂਦੇ ਨੇ। ਉਹਦੇ ਤੋਂ ਬਾਅਦ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਪਰਫਾਰਮੈਂਸਿਸ ਨੇ, ਜਿਵੇਂ ਟੈਲੈਂਟ ਸ਼ੋਅ ਹੈ ਉਹ ਹੁੰਦਾ ਆ, ਭੰਗੜਾ, ਗਿੱਧਾ, ਬਿਲਕੁਲ ਹੀ ਯੂਨੀਕ, ਬਿਲਕੁਲ ਹੀ ਇੱਕੋ ਦਿਨ ਦੇ ਵਿੱਚ ਬਹੁਤ ਹੀ ਵੱਖਰਾ ਮਾਹੌਲ ਜਿਹੜਾ ਉਹ ਦੇਖਣ ਨੂੰ ਮਿਲਦਾ। ਤੇ ਉਹਦੇ ਤੋਂ ਬਾਅਦ ਜਿਹੜਾ ਤੀਆਂ ਦਾ ਮੇਲਾ ਬੀਬੀਆਂ ਭੈਣਾਂ ਦਾ ਉਹ ਹੁੰਦਾ, ਤੇ ਉਹ ਤੋਂ ਬਾਅਦ ਜਿਹੜਾ ਸਾਡਾ ਮੇਨ ਇਵੈਂਟ ਆ ਪੰਜਾਬ ਡੇ ਮੇਲਾ ਐਂਡ ਟਰੱਕ ਸ਼ੋਅ, ਉਹ ਸ਼ਾਰਪ ਜਿਹੜਾ ਆ 1 to 1:30 ਦੇ ਬਿਟਵੀਨ ਜਿਹੜਾ ਉਹ ਪ੍ਰੋਗਰਾਮ ਸ਼ੁਰੂ ਹੋ ਜਾਂਦਾ ਆ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਸਿੰਗਰਾਂ ਦੀ ਵੀ ਜਿਹੜੇ ਸਿੰਗਰ, ਕੁਛ ਸਿੰਗਰ ਆਪਣੇ ਪਹੁੰਚ ਚੁੱਕੇ ਆ, ਕੁਛ ਹੋਰ ਲੋਕਾਂ ਨੂੰ ਇਹੀ ਸ਼ਿਕਾਇਤ ਰਹਿੰਦੀ ਹੈ ਜੀ, ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਬਾਹਲੇ ਉਹ ਲੱਗਦੇ ਉਹਨੇ ਹੈ ਨਹੀਂ ਕਿਉਂਕਿ ਟਾਈਮ ਉਹਨਾਂ ਉਹਨਾਂ ਕੁ ਹੁੰਦਾ, ਉਹਨਾਂ ਬਾਰੇ ਵੀ ਜਾਣਕਾਰੀ ਦਿਓ ਵੀ ਕਿਹੜੇ ਕਿਹੜੇ ਸਿੰਗਰ ਆ।
ਡੈਫੀਨੇਟਲੀ ਜਿਹੜੇ ਸਾਡੇ ਸਿੰਗਰ ਪਹੁੰਚ ਰਹੇ ਨੇ, ਕੁਰਾਲਾ ਮਾਨ ਪਹੁੰਚ ਰਹੇ ਨੇ, ਮੰਗੀ ਮਾਲ ਪਹੁੰਚ ਰਹੇ ਨੇ, KS ਮੱਖਣ ਪਹੁੰਚ ਰਹੇ ਨੇ, ਗੁਰਵਿੰਦਰ ਬਰਾੜ ਜੀ ਨੇ, ਡਿਊਟ ਜੋੜੀਆਂ, ਕਿਉਂਕਿ ਮੇਲਿਆਂ ਦੇ ਵਿੱਚ ਸਪੈਸ਼ਲੀ ਹੈ ਨਾ, ਸੋ ਡਿਊਟ ਜੋੜੀਆਂ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਦਾ। ਸੋ ਇੰਡੀਆ ਤੋਂ ਸਪੈਸ਼ਲ ਉਚੇਚੇ ਤੌਰ ਤੇ ਸੁਰਿੰਦਰ ਮਾਨ ਤੇ ਕਰਮਜੀਤ ਕੰਮੋ ਜਿਹੜੇ ਨੇ ਉਹ ਕੈਨੇਡਾ ਦੀ ਧਰਤੀ ਤੇ ਸਪੈਸ਼ਲ ਇਸ ਇਵੈਂਟ ਪੰਜਾਬ ਡੇ ਮੇਲੇ ਦੇ ਲਈ ਉਹ ਪਹੁੰਚੇ ਨੇ। ਲਖਵਿੰਦਰ ਸੰਧੂ ਉਹ ਵੀ ਸਪੈਸ਼ਲ ਇੰਡੀਆ ਤੋਂ ਕੈਨੇਡਾ ਇਸ ਇਵੈਂਟ ਤੇ ਇਸ ਮੇਲੇ ਦੇ ਲਈ ਪਹੁੰਚੇ ਨੇ। ਸੋ ਲਾਈਕ ਹਾਂਜੀ, ਇਹ ਜਿਹੜੇ ਸਾਰੇ ਸਿੰਗਰਸ, ਹੋਰ ਬਹੁਤ ਲੰਬੀ ਜਿਹੜੀ ਲਿਸਟ ਹੈ ਐਬਟਸਫੋਰਡ ਤੋਂ, then ਆਪਣੇ ਐਡਮਿੰਟਨ ਤੋਂ, ਅਲੱਗ-ਅਲੱਗ ਪ੍ਰੋਵਿੰਸਸ ਤੋਂ ਵੀ ਸਾਡੇ ਜਿਹੜੇ ਸਿੰਗਰ ਨੇ ਉਹ ਕੈਨੇਡਾ ਇਸ ਇਵੈਂਟ ਲਈ ਪਹੁੰਚ ਰਹੇ ਨੇ।
ਔਰ ਜਿਹੜੀ ਇਸ ਵੇਲੇ ਆਪਣੇ ਸਭ ਤੋਂ ਵੱਡੀ ਜਿਹੜੀ ਤਰਾਸਦੀ ਆ ਆਪਣੇ ਪਿੱਛੇ ਬੈਕ ਹੋਮ, ਜਿਹਨੂੰ ਆਪਾਂ ਪੰਜਾਬ ਦੀ ਗੱਲ ਕੀਤੀ ਜਾਵੇ, ਹੜ੍ਹਾਂ ਦੀ ਮਾਰ ਹੇਠ ਹੈ, ਔਰ ਉਹਦੇ ਲਈ ਵੀ ਜਿਵੇਂ ਆਪਾਂ ਪਹਿਲਾਂ ਗੱਲਾਂ ਕਰਦੇ ਸੀ, ਉਹਦੇ ਲਈ ਵੀ ਕੁਛ ਕੀਤਾ ਜਾਏਗਾ ਜੀ?
ਡੈਫੀਨੇਟਲੀ ਬਿਲਕੁਲ ਜੀ, ਸਾਡਾ ਅਲੱਗ ਤੋਂ ਉੱਥੇ ਜਿਹੜਾ ਸਪੈਸ਼ਲ ਬੂਥ ਹੋਊਗਾ, ਮੈਨੂੰ ਲੱਗਦਾ ਖਾਲਸਾ ਏਡ ਦੇ ਨਾਲ ਇਹਦਾ ਟਾਈ ਅਪ ਹੋਇਆ ਆ, ਸੋ ਸਪੈਸ਼ਲ ਉਹਨਾਂ ਦਾ ਜਿਹੜਾ ਬੂਥ ਹੈ ਜਿਹੜਾ ਕਿ ਹੜ੍ਹ ਪੀੜਤਾਂ ਦੇ ਲਈ, ਉਹ ਸਪੈਸ਼ਲ ਬੂਥ ਅਲੱਗ ਤੋਂ ਜਿਹੜਾ ਆ ਮੇਰੇ ਖਾਲਸਾ ਏਡ ਨਾਲ ਟਾਈ ਅਪ ਹੋਇਆ ਆ, ਸੋ ਉਹ ਬੂਥ ਜਿਹੜਾ ਅਲੱਗ ਤੋਂ ਉੱਥੇ ਲੱਗ ਰਿਹਾ ਪੰਜਾਬ ਦੇ ਮੇਲੇ ਦੇ ਉੱਪਰ।
ਤੇ ਉਹਦੇ ਵਿੱਚ ਜਿਵੇਂ ਫੰਡ ਰੇਜ਼ਿੰਗ ਜਿਵੇਂ ਕਰਨੀ ਆ, ਲੋਕਾਂ ਤੱਕ ਆਪਾਂ ਮੈਸੇਜ ਪਹੁੰਚਾਉਂਦੇ ਆ, ਕਿਉਂਕਿ ਟਿਕਟ ਤਾਂ ਆਪਾਂ ਦੇਖੋ ਰੱਖੀ ਨਹੀਂ ਕਦੇ ਤੇ ਫ੍ਰੀ ਮੇਲਾ ਹੁੰਦਾ ਜੀ, ਪਰ ਸਾਨੂੰ ਜਿਵੇਂ ਸਿਖਾਇਆ ਗਿਆ ਸਾਡੇ ਕਲਚਰ ਦੇ ਵਿੱਚ ਹੈ ਬਈ ਆਪਣਾ ਦਸਵੰਧ ਕੱਢੋ, ਤੇ ਇਹਦੇ ਵਿੱਚ ਕੋਈ ਇਹ ਤਾਂ ਨਹੀਂ ਹੈਗਾ ਵੀ ਇੰਨੇ ਪੈਸੇ ਦੇਣੇ ਹੀ ਆ ਤੇ ਆਏਂ ਨਹੀਂ ਤਾਂ ਐਂ ਹੋਊਗਾ ਜੀ, ਕੋਈ ਇੱਦਾਂ ਦੀ ਕੋਈ ਇੰਸਟਰਕਸ਼ਨ?
ਫ੍ਰੀ ਮੇਲਾ ਜੀ। ਨਹੀਂ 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 ਨਹੀਂ, ਈਵਨ ਕਿ ਜਿਵੇਂ ਕਿਸੇ ਦੀ ਕੋਈ ਡਾਇਰੈਕਟ ਹੈ, ਜਿਵੇਂ ਬਹੁਤ ਵਧੀਆ ਉਪਰਾਲਾ ਹਰ ਇੱਕ ਸਿੰਗਰਾਂ ਵੱਲੋਂ ਵੀ ਕੀਤਾ ਗਿਆ ਹੈ ਕਿ ਉਹ ਆਪਣੇ ਆਪਣੇ ਪਿੰਡਾਂ ਦੀ ਟੇਕ ਕੇਅਰ ਕਰ ਰਹੇ ਨੇ, ਬਹੁਤ ਆਪਣੇ ਸਿੰਗਰਸ ਨੇ ਜਿਹੜੇ ਉਹ ਇਸ ਚੀਜ਼ ਦੀ ਟੇਕ ਕੇਅਰ ਕਰ ਰਹੇ ਨੇ, ਉਹਨਾਂ ਨੇ ਕਿਸੇ ਨੇ 10 ਪਿੰਡ, ਕਿਸੇ ਨੇ 100 ਪਿੰਡ। ਸੋ ਡੈਫੀਨੇਟਲੀ ਜੇ ਕੋਈ ਸਿੱਧਾ ਉੱਥੇ ਕਰਨਾ ਚਾਹੁੰਦਾ ਤਾਂ ਆਪਣਾ ਸਿੱਧਾ ਉੱਥੇ ਵੀ ਡੋਨੇਟ ਕਰ ਸਕਦੇ ਨੇ, ਤੇ ਜੇ ਕੋਈ ਉਸ ਜਗ੍ਹਾ ਤੇ ਜਿਹੜਾ ਅਲੱਗ ਤੋਂ ਬੂਥ ਲੱਗਾ ਹੋਊਗਾ, ਉੱਥੇ ਜਿਹੜੇ ਵੀ ਉਸ ਟਾਈਮ ਰਿਪਰੈਜ਼ੈਂਟੇਟਿਵ ਖੜੇ ਹੋਣਗੇ, ਸੋ ਉਹਨਾਂ ਨਾਲ ਉਹ ਟਾਈ ਅਪ ਕਰ ਲੈਣਗੇ।
ਔਰ ਇਹਦੀ ਜਿਹੜੀ ਸ਼ੁਰੂਆਤ ਕਦੋਂ ਆ ਜੀ, ਅਖੀਰ ਦੇ ਵਿੱਚ ਇਹ ਵੀ ਦੱਸ ਦਿਓ, ਤੇ ਇਹਦੀ ਸਮਾਪਤੀ ਕਿੰਨੇ ਵਜੇ?
ਹਾਂਜੀ, ਸਾਡਾ ਜਿਹੜਾ ਪ੍ਰੋਗਰਾਮ ਹੈ ਸ਼ਾਰਪ 10 ਵਜੇ ਸ਼ੁਰੂ ਹੋ ਜਾਊਗਾ, ਉਸ ਤੋਂ ਬਾਅਦ ਇਹਦੀ ਸਮਾਪਤੀ 7:30 ਤੋਂ 8 ਵਜੇ ਤੱਕ ਇਹ ਵਾਈਂਡ ਅਪ ਪ੍ਰੋਗਰਾਮ ਕਰ ਦਿੱਤਾ ਜਾਊਗਾ।
ਤੁਹਾਨੂੰ ਪਤਾ ਆਪਾਂ ਕਹਿ ਦਿੰਦੇ ਹਾਂ 7:30 ਜਦੋਂ ਰੌਣਕਾਂ ਲੱਗਦੀਆਂ ਤਾਂ 10 ਵੱਜ ਹੀ ਜਾਂਦੇ।
ਹੁੰਦਾ ਜੀ ਡੈਫੀਨੇਟਲੀ, ਜਦੋਂ ਪੰਜਾਬੀ ਚਾਰ ਪੰਜਾਬੀ ਨਹੀਂ ਮਾਣ, ਫਿਰ ਉੱਥੇ ਤਾਂ ਫਿਰ ਹਜ਼ਾਰਾਂ ਦੀ ਗਿਣਤੀ ਹੋਊਗੀ। ਪੰਜਾਬੀ ਤਾਂ ਚਾਰ ਨਹੀਂ ਮਾਣ ਹੁੰਦੇ, ਤੇ ਜਦੋਂ ਹਜ਼ਾਰਾਂ ਦੇ ਵਿੱਚ ਇਕੱਠ ਹੋਵੇ ਫਿਰ ਤਾਂ ਕਿੱਥੇ ਜੀ ਕਰਦਾ ਫਿਰ।
ਤੇ ਮੈਂ ਬਾਈ ਉਹਨਾਂ ਨੂੰ ਵੀ ਪੁੱਛਿਆ ਸੀ ਵੀ ਤੁਸੀਂ ਵੀ ਇੰਨੇ ਸਾਲਾਂ ਤੋਂ ਉਹਨਾਂ ਨਾਲ ਲੱਗੇ ਆ, ਵੀ ਇਹ ਜਿਹੜਾ ਇੰਨਾ ਮੈਨੇਜ ਕਿਵੇਂ ਹੁੰਦਾ ਹੈ ਇਹ ਸਾਰਾ?
ਬਿਲਕੁਲ, ਇਹ ਸਾਰਾ ਟੀਮ ਵਰਕ ਹੁੰਦਾ। ਸੋ ਸਾਡੀ ਬਹੁਤ ਵੱਡੀ ਟੀਮ ਹੈ ਜਿਹੜੀ ਇਸ ਜਿਹੜਾ ਪੰਜਾਬ ਡੇ ਮੇਲੇ ਦਾ ਪ੍ਰੋਜੈਕਟ, ਇਹਦੇ ਪਿੱਛੇ ਬਹੁਤ ਵੱਡੀ ਟੀਮ ਲੱਗੀ ਹੋਈ ਹੈ। ਸੋ ਇਹ ਸਾਰੇ ਅਸੀਂ ਜਿਹੜੇ ਸਾਰੇ ਆਪਣੇ ਜਿਹੜੇ ਕੰਮ ਨੇ ਉਹ ਵੰਡ ਦਿੰਦੇ ਆ। ਸੋ ਲਾਈਕ ਉਹਦੇ ਅਕੋਰਡਿੰਗਲੀ ਜਿਹੜਾ ਆ ਕਿ ਸਾਰਿਆਂ ਨੂੰ ਪਤਾ ਹੁੰਦਾ ਵੀ ਮੇਰੀ ਆਹ ਜੌਬ ਆ, ਮੇਰੀ ਆਹ ਟਾਸਕ ਆ। ਸੋ ਸਾਰੇ ਆਪਣੇ ਆਪਣੇ ਕੰਮ ਨੂੰ ਬਹੁਤ ਹੀ ਸਾਫ਼ ਦਿਲ ਦੇ ਨਾਲ ਤੇ ਬਹੁਤ ਹੀ ਕਹਿ ਲਓ ਵੀ ਡੈਡੀਕੇਸ਼ਨ ਦੇ ਨਾਲ ਉਸ ਕੰਮ ਨੂੰ ਕਰਦੇ ਨੇ।
ਸੋ ਅਖੀਰ ਦੇ ਵਿੱਚ ਕੋਈ ਮੈਸੇਜ ਦੇਣਾ ਚਾਹੋ ਲੋਕਾਂ ਤੱਕ ਜਿਹੜਾ ਪਹੁੰਚ ਸਕੇ?
ਬਿਲਕੁਲ ਜੀ, ਹਰ ਇੱਕ ਨੂੰ ਆਪਣੇ ਪੰਜਾਬੀ ਕਲਚਰ ਦੇ ਨਾਲ ਜੁੜਨਾ ਚਾਹੀਦਾ ਆ ਤੇ ਬਿਲਕੁਲ ਸਾਰੇ ਇਸ ਮੇਲੇ ਤੇ ਹੁੰਮ ਹੁਮਾ ਕੇ ਪਹੁੰਚੋ ਤੇ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਪੰਜਾਬੀ ਹੈ, ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਸੱਭਿਆਚਾਰ ਨੂੰ ਤੇ ਪੰਜਾਬੀਅਤ ਨੂੰ ਪਿਆਰ ਕਰੋ।
ਸੋ ਇਹ ਸਨ ਅਮਨ ਪੰਨੂ, ਜਿਨ੍ਹਾਂ ਨੇ ਦੱਸਿਆ ਵੀ ਜਿਹੜੀ 13 ਤਰੀਕ ਨੂੰ ਕਿਸ ਤਰੀਕੇ ਨਾਲ ਉਹਦੀ ਸ਼ੁਰੂਆਤ ਹੋਏਗੀ ਤੇ ਕਦੋਂ ਸਮਾਪਤੀ ਹੋਏਗੀ। ਔਰ ਪਰ ਇਹਦੇ ਵਿੱਚ ਇਹ ਵੀ ਗੱਲ ਆ ਵੀ ਬੱਚਿਆਂ ਨੂੰ, ਖਾਸ ਕਰਕੇ ਜਿਹੜੇ ਬੱਚਿਆਂ ਦੇ ਇਵੈਂਟ ਕਰਾਏ ਜਾਂਦੇ ਆ, ਬਜ਼ੁਰਗਾਂ ਦੇ, ਔਰ ਇਹਨਾਂ ਨੇ ਪਹਿਲਾਂ ਵੀ ਉਧਰ ਅਸੀਂ ਗੱਲ ਕਰਦੇ ਸੀ ਵੀ ਉਹਨਾਂ ਨੂੰ, ਬੱਚਿਆਂ ਨੂੰ ਵੱਧ ਤੋਂ ਵੱਧ ਆਪਣੇ ਨੂੰ ਰਜਿਸਟਰਡ ਕਰਾਓ ਤਾਂ ਕਿ ਅਸੀਂ ਰੂਟਸ ਨਾਲ ਆਪਣੇ ਨਾਲ ਜੁੜ ਸਕੀਏ, ਕਿਉਂਕਿ ਜਿਹੜਾ ਆਪਣਾ ਕਲਚਰ ਆ, ਇਸ ਜਿਹੜਾ ਮੇਲੇ ਦਾ ਮੋਟਿਵ ਇਹੀ ਆ ਬਾਈ ਉਹਨਾਂ ਦੇ ਕਹਿਣ ਵਾਂਗੂ ਵੀ ਜਦੋਂ ਸ਼ੁਰੂ ਕੀਤਾ ਸੀ ਵੀ ਦੋ ਜਣੇ ਸੀਗੇ ਤੇ ਅੱਜ ਦੇਖ ਲਓ ਕਿੱਡਾ ਵੱਡਾ ਇਹ ਕਾਫਲਾ ਬਣਦਾ ਜਾਂਦਾ, ਕਿਉਂਕਿ ਜਦੋਂ ਇਨਸਾਨ ਇਨਸਾਨ ਨਾਲ ਖੜ ਜਾਂਦਾ ਤੇ ਬੰਦਾ ਬੰਦੇ ਨਾਲ ਖੜ ਜਾਂਦਾ ਜੀ, ਫਿਰ ਕਹਿੰਦੇ ਹੁੰਦੇ 2 1 ਦੇ 2, 2 ਤੋਂ 4, 4 ਤੋਂ 8, 10, 100 ਹੁੰਦੇ, ਟਾਈਮ ਨਹੀਂ ਲੱਗਦਾ। ਇਸੇ ਤਰੀਕੇ ਨਾਲ ਹੀ ਇਸ ਮੇਲੇ ਦੀ ਸ਼ੁਰੂਆਤ ਕੀਤੀ ਗਈ ਸੀ ਔਰ ਇਹਦਾ ਜਿਹੜਾ ਮੋਟਿਵ ਵੀ ਇਹੀ ਆ ਵੀ ਆਪਣੇ ਆਪ ਨੂੰ ਆਪਣੀਆਂ ਜੜ੍ਹਾਂ ਨਾਲ ਤੇ ਆਪਣੇ ਲੋਕਾਂ ਨਾਲ ਜੋੜਨਾ, ਤੇ ਨਾ ਕਿ ਆਪਾਂ ਉੱਥੇ ਕੋਈ ਲੱਚਰਤਾ ਫੈਲਾਉਣੀ ਆ, ਕੁਛ ਨਹੀਂ। ਗਾਉਣ ਪਾਣੀ ਕਰਨ ਵਾਲੇ ਜਿਹੜੇ ਆਉਣਗੇ, ਚਾਹੇ ਉਹ ਦੁਗਾਣਾ ਜੋੜੀ ਹੈ, ਚਾਹੇ ਸੋਲੋ ਗਾਉਣ ਵਾਲੇ ਨੇ, ਉਹ ਆਪਣੇ ਆਪਣੀ ਪਰਫਾਰਮੈਂਸ ਦੇਣਗੇ। ਸੋ ਟਾਈਮ ਨਾਲ ਪਹੁੰਚ ਕੇ ਉੱਥੇ ਮੇਲੇ ਦੀ ਆਪਣੇ ਕਹਿੰਦੇ ਹੁੰਦੇ ਯੋਗਦਾਨ ਪਾਓ ਜੀ। ਔਰ ਨਾਲੇ ਜੇ ਆਪਣੇ ਕੰਨੀਓਂ ਕੋਈ ਦਸਵੰਧ ਜਿਹੜਾ ਤੁਸੀਂ ਕੱਢਣਾ ਚਾਹੁੰਦੇ ਹੋ, ਆਪਣੀ ਜਿਹੜੀ ਜਿੰਨੀ ਕੁ ਤੁਹਾਡੀ ਆਪਣੀ ਜੇਬ ਅਲਾਓ ਕਰਦੀ ਆ, ਸੋ ਉਹ ਵੀ ਉੱਥੇ ਆ ਕੇ ਕੱਢੋ, ਤਾਂ ਕਿ ਅਸੀਂ ਜਿਹੜੇ ਬੈਕ ਹੋਮ ਸਾਡੇ ਹੜ੍ਹਾਂ ਦੀ ਮਾਰ ਜਿਹੜੀ ਆਈ ਹੋਈ ਆ, ਉਹਦਾ ਅਸੀਂ ਥੋੜ੍ਹੀ ਬਹੁਤੀ ਜਿਹੜਾ ਆਪਣਾ ਤਿਲ ਫੁੱਲ ਪਾ ਕੇ ਅਸੀਂ ਉਹਨੂੰ ਨੇਪਰੇ ਚਾੜੀਏ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ Bhupinder Grewal, daily post Punjabi, Brampton, Canada.